ਪਿਆਰੇ ਸਰੋਤਿਓ, ਮੈਂ Dr Malkeet Singh patti ਅੱਜ ਤੁਹਾਨੂੰ ਸੀਜ਼ਨਲ ਅਫੈਕਟਿਵ ਡਿਸਆਰਡਰ ਬਾਰੇ ਥੋੜ੍ਹੀ ਜਾਣਕਾਰੀ ਦੇਵਾਂਗਾ ਕਿ ਮੌਸਮੀ ਜਿਹੜਾ ਪ੍ਰਭਾਵੀ ਵਿਕਾਰ ਆ, ਜਦੋਂ ਮੌਸਮ ਬਦਲਦਾ ਉਦੋਂ ਸਾਨੂੰ ਉਦਾਸੀ ਕਿਉਂ ਜ਼ਿਆਦਾ ਹੁੰਦੀ ਹੈ। ਸਰਦੀਆਂ ਦੇ ਦਿਨਾਂ ਦੀ ਅੱਜ ਆਪਾਂ ਗੱਲ ਕਰਾਂਗੇ ਕਿ ਸਰਦੀਆਂ ਦੇ ਵਿੱਚ ਖਾਸ ਕਰਕੇ ਜਦੋਂ ਧੁੱਪ ਨਿਕਲਣੀ ਬੰਦ ਹੋ ਜਾਂਦੀ ਹੈ, ਫੋਗੀ ਸੀਜ਼ਨ ਜਾਂ ਰੇਨੀ ਸੀਜ਼ਨ ਹੁੰਦਾ, ਬੱਦਲ ਬਹੁਤ ਜ਼ਿਆਦਾ ਰਹਿੰਦੇ ਆ, ਉਹਨਾਂ ਸਮਿਆਂ ਦੇ ਵਿੱਚ ਉਦਾਸੀ ਰੋਗ ਕਿਉਂ ਹੁੰਦਾ, ਇਹਦੀਆਂ ਮੇਨ ਨਿਸ਼ਾਨੀਆਂ ਕੀ ਹੁੰਦੀਆਂ, ਇਹਦੇ ਕਾਰਨ ਕੀ ਹੁੰਦੇ ਆ। ਇਹਨੂੰ ਅਸੀਂ ਵਿੰਟਰ ਬਲੂਜ਼ ਵੀ ਕਹਿ ਦਿੰਦੇ ਹਾਂ, ਜੋ ਕਿ ਠੰਡੇ ਮਹੀਨਿਆਂ ਦੌਰਾਨ ਥੋੜ੍ਹਾ ਜਿਹਾ ਜਦੋਂ ਅਸੀਂ ਲੋ ਮੂਡ ਜਿਹੜਾ ਵਾ ਉਹ ਮਹਿਸੂਸ ਕਰਦੇ ਹਾਂ। ਇੱਕ ਡਿਪਰੈਸ਼ਨ ਆ ਜੋ ਸੀਜ਼ਨਲ ਡਿਪਰੈਸ਼ਨ ਦੇ ਤੌਰ 'ਤੇ ਅਸੀਂ ਇਹਦਾ ਨਾਮ ਦਿੰਦੇ ਹਾਂ। ਇਹ ਕਾਫੀ ਹੱਦ ਤੱਕ ਜਿਹੜਾ ਵਾ ਲੋਕਾਂ ਨੂੰ ਪਰੇਸ਼ਾਨ ਕਰਦਾ, ਜਿਹਦੇ ਬਾਰੇ ਕਈ ਵਾਰੀ ਸਾਨੂੰ ਖੁਦ ਨੂੰ ਸਹੀ ਜਾਣਕਾਰੀ ਨਾ ਹੋਣ ਕਾਰਨ ਅਸੀਂ ਡਾਕਟਰ ਕੋਲ ਬੜਾ ਲੇਟ ਜਾਂਦੇ ਹਾਂ ਜਾਂ ਇੱਧਰੋਂ ਉੱਧਰੋਂ ਕੋਈ ਗਲਤ ਦਵਾਈ ਖਾ ਕੇ ਅਸੀਂ ਆਪਣਾ ਨੁਕਸਾਨ ਕਰ ਲੈਂਦੇ ਹਾਂ, ਕਿਉਂਕਿ ਸੀਜ਼ਨਲ ਅਫੈਕਟਿਵ ਡਿਸਆਰਡਰ ਦਾ ਇਲਾਜ ਜਿਹੜਾ ਵਾ ਉਹ ਮਾਹਰ ਡਾਕਟਰ ਜਿਵੇਂ ਮਨੋਵਿਗਿਆਨੀ ਨੇ ਜਾਂ ਸਾਈਕੈਟਰਿਸਟ ਨੇ ਜਿਹੜੇ, ਉਹਨਾਂ ਨੇ ਹੀ ਕਰਨਾ ਹੁੰਦਾ। ਉਹਨਾਂ ਕੋਲ ਜਾ ਕੇ ਤੁਹਾਨੂੰ, ਕਿਉਂ ਇਹਦੇ ਵਿੱਚ ਕਈ ਵਾਰੀ ਲਾਈਟ ਥੈਰੇਪੀ ਦੀ ਵੀ ਲੋੜ ਪੈ ਜਾਂਦੀ ਹੈ, ਉਹ ਸਾਰਾ ਆਪਾਂ ਦੱਸਦੇ ਹਾਂ। ਇਹਦੇ ਮੇਨ ਲੱਛਣ ਕੀ ਹੁੰਦੇ ਆ ਕਿ ਪਰਸਨ ਉਦਾਸੀ ਬਹੁਤ ਜ਼ਿਆਦਾ ਮਹਿਸੂਸ ਕਰਦਾ, ਸਾਰਾ ਦਿਨ ਤੁਸੀਂ ਉਦਾਸ ਰਹਿੰਦੇ ਹੋ, ਸੁਸਤ ਰਹਿੰਦੇ ਹੋ, ਚਿੰਤਾ ਤੁਹਾਡੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਬਿਨਾਂ ਕਾਰਨ ਤੋਂ, ਬਿਨਾਂ ਮਤਲਬ ਤੋਂ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਚਿੰਤਾ ਆਈ ਜਾਣੀ, ਕਾਰਬੋਹਾਈਡਰੇਟਸ ਦੀ ਲਾਲਸਾ ਜਿਹੜੀ ਵੱਧ ਜਾਣੀ, ਯਾਨੀ ਕਿ ਕਈ ਵਾਰੀ ਮਿੱਠਾ ਜਾਂ ਕਾਰਬੋ ਵਾਲੀ ਚੀਜ਼ ਜ਼ਿਆਦਾ ਖਾਣ ਨੂੰ ਦਿਲ ਕਰਨਾ, ਉਹਦੇ ਨਾਲ ਫਿਰ ਸ਼ੂਗਰ ਵਾਲੇ ਮਰੀਜ਼ਾਂ ਦੀ ਸ਼ੂਗਰ ਵਿਗੜ ਜਾਂਦੀ ਹੈ, ਭਾਰ ਵੱਧ ਜਾਂਦਾ, ਭੁੱਖ ਜਦੋਂ ਜ਼ਿਆਦਾ ਲੱਗਦੀ ਹੈ ਉਹਦੇ ਨਾਲ ਫਿਰ ਥਕਾਵਟ ਬਹੁਤ ਜ਼ਿਆਦਾ ਹੁੰਦੀ ਹੈ, ਵੀਕਨੈਸ ਫੀਲ ਹੁੰਦੀ ਹੈ, ਜਿਹੜੀ ਊਰਜਾ ਦੀ ਕਮੀ ਹੈ, ਨਿਰਾਸ਼ਾ ਬਹੁਤ ਜ਼ਿਆਦਾ ਮਹਿਸੂਸ ਕਰਦਾ ਪਰਸਨ, ਉਹ ਵਿਕਾਰ ਦੀਆਂ ਭਾਵਨਾਵਾਂ ਵੀ ਉਹਦੇ ਮਨ ਦੇ ਵਿੱਚ ਫਾਲਤੂ ਦੇ ਵਿਚਾਰ ਜਿਹੜੇ ਆ ਨਿਰਾਸ਼ਾ ਭਰੇ ਆਉਂਦੇ ਜਾਂਦੇ ਆ। ਉਹਨੂੰ ਕੰਸਨਟ੍ਰੇਸ਼ਨ ਜਿਹੜੀ ਕਿ ਧਿਆਨ ਨੂੰ ਕੇਂਦਰਿਤ ਕਰਨ ਦੇ ਵਿੱਚ ਬੜੀ ਸਮੱਸਿਆ ਆਉਂਦੀ ਹੈ, ਚਿੜਚਿੜਾਪਨ ਬਹੁਤ ਹੁੰਦਾ, ਉਹ ਪਰੇਸ਼ਾਨ ਬੜਾ ਆਪਣੇ ਆਪ ਨੂੰ ਮਹਿਸੂਸ ਕਰਦਾ। ਨਿੱਕੀ ਨਿੱਕੀ ਗੱਲ ਤੋਂ ਹੀ ਉਹਦੇ ਨਾਲ ਨੋਰਮਲ ਗੱਲ ਵੀ ਕਰੋਗੇ ਤਾਂ ਉਹ ਚਿੜਚਿੜਾ ਜਾਂ ਪਰੇਸ਼ਾਨੀ ਵਾਲਾ ਮੂਡ ਉਹਦਾ ਬਣ ਜਾਂਦਾ। ਉਹ ਸਮਾਜਿਕ ਗਤੀਵਿਧੀਆਂ ਤੋਂ ਵੀ ਪਿੱਛੇ ਹਟ ਜਾਂਦਾ। ਜਿੰਨਾ ਮਤਲਬ ਲੋਕਾਂ ਨੂੰ ਮਿਲ ਜਾਂ ਜੋ ਐਕਟੀਵਿਟੀਜ਼ ਕਰਕੇ ਉਹਨੂੰ ਬੜੀ ਖੁਸ਼ੀ ਮਿਲਦੀ ਸੀ, ਉਹਦਾ ਧਿਆਨ ਉਹ ਤੋਂ ਪਿੱਛੇ ਹਟ ਜਾਂਦਾ, ਉਹ ਉਸ ਘਟਨਾ ਦਾ ਜਾਂ ਉਹਨਾਂ ਚੀਜ਼ਾਂ ਦਾ ਆਨੰਦ ਨਹੀਂ ਲੈ ਸਕਦਾ।
ਸਮਾਜਿਕ ਗਤੀਵਿਧੀਆਂ ਦੇ ਵਿੱਚ ਵੀ ਉਹਦਾ ਜਿਹੜਾ ਇੰਟਰਸਟ ਹੈ, ਉਹ ਬਹੁਤ ਜ਼ਿਆਦਾ ਘੱਟ ਹੋ ਜਾਂਦਾ। ਉਹਨੂੰ ਨੀਂਦ ਦੀ ਬੜੀ ਸਮੱਸਿਆ ਆਉਂਦੀ ਹੈ, ਖਾਸ ਕਰਕੇ ਕਈ ਵਾਰੀ ਜ਼ਿਆਦਾ ਨੀਂਦ ਆਉਂਦੀ ਹੈ, ਸਾਰਾ ਦਿਨ ਪਿਆ ਰਹਿੰਦਾ ਮੰਜੇ ਦੇ ਉੱਪਰ, ਉੱਠਣ ਨੂੰ ਦਿਲ ਨਹੀਂ ਕਰਦਾ। ਉਹ ਕਈ ਵਾਰੀ ਮੌਤ ਦੀ ਜਾਂ ਖੁਦਕੁਸ਼ੀ ਦੇ ਵਿਚਾਰ ਵੀ ਉਹਦੇ ਮਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ। ਇਹਦੇ ਕਾਰਨ ਕੀ ਹੁੰਦੇ ਆ ਕਿ ਸਾਡੇ ਅੰਦਰ ਇੱਕ ਨਾ ਜੀਵ ਵਿਗਿਆਨਕ ਘੜੀ ਹੁੰਦੀ ਹੈ, ਉਹਦੇ ਵਿੱਚ ਤਬਦੀਲੀ ਆ ਜਾਂਦੀ ਹੈ। ਜਦੋਂ ਸੂਰਜ ਦੀ ਰੋਸ਼ਨੀ ਘੱਟ ਜਾਂਦੀ ਹੈ ਤਾਂ ਸਾਡੇ ਅੰਦਰ ਜਿਹੜੀ ਜੈਵਿਕ ਘੜੀ ਆ, ਉਹ ਬਦਲ ਜਾਂਦੀ ਹੈ। ਇਹ ਅੰਦਰੂਨੀ ਘੜੀ ਜਿਹੜੀ ਹੈ, ਉਹ ਸਾਡੇ ਮੂਡ ਨੂੰ, ਨੀਂਦ ਨੂੰ ਅਤੇ ਹਾਰਮੋਨਸ ਨੂੰ ਜਿਹੜੀ ਆ ਨਿਯੰਤਰਿਤ ਕਰਦੀ ਹੈ। ਜਦੋਂ ਇਹ ਬਦਲਦੀ ਹੈ ਤਾਂ ਸਾਡੀਆਂ ਰੋਜ਼ਾਨਾ ਦੀਆਂ ਫਿਰ ਕਈ ਜਿਹੜੀਆਂ ਅਨੁਸੂਚੀ ਆ, ਉਹ ਵੀ ਬਾਹਰ ਹੋ ਜਾਂਦੀਆਂ, ਜਿਸ ਦੀ ਅਸੀਂ ਤੁਸੀਂ ਵਰਤੋਂ ਕਰਦੇ ਸੀ। ਦਿਨ ਦੀ ਲੰਬਾਈ ਵਿੱਚ ਤਬਦੀਲੀਆਂ ਨੂੰ ਅਨੁਕੂਲ ਨਹੀਂ ਕਰ ਸਕਦੇ, ਕਿਉਂਕਿ ਦਿਨ ਛੋਟੇ ਹੋ ਜਾਂਦੇ ਆ, ਜਲਦੀ ਹਨੇਰਾ ਹੋ ਜਾਂਦਾ ਅਤੇ ਉਹ ਸਾਡੀ ਬਾਇਓਲੋਜੀਕਲੀ ਜਿਹੜੀ ਵਾਚ ਆ, ਜੀਵ ਵਿਗਿਆਨਕ ਘੜੀ ਹੈ, ਉਹ ਤਬਦੀਲ ਹੋ ਜਾਂਦੀ ਹੈ। ਇੱਕ ਇਹਦੇ ਵਿੱਚ ਦਿਮਾਗ ਦੇ ਜਿਹੜੇ ਰਸਾਇਣ ਹੁੰਦੇ ਆ, ਉਹ ਵੀ ਅਸੰਤੁਲਨ ਉਹਨਾਂ ਦਾ ਵੀ ਵਿਗੜ ਜਾਂਦਾ, ਕਿ ਦਿਮਾਗ ਦੇ ਰਸਾਇਣਾਂ, ਜਿਨ੍ਹਾਂ ਨੂੰ ਅਸੀਂ ਨਿਊਰੋ ਟਰਾਂਸਮਿਟਰ ਕਹਿੰਦੇ ਹਾਂ, ਜਾਂ ਨਾੜੀਆਂ ਦੇ ਵਿਚਕਾਰ ਜਿਹੜੇ ਸੰਦੇਸ਼ ਭੇਜਦੇ ਆ, ਸੰਚਾਰ ਦਾ ਕੰਮ ਕਰਦੇ ਆ, ਇਹਨਾਂ ਜਿਹੜੇ ਰਸਾਇਣਾਂ ਦੇ ਵਿੱਚ ਸੈਰੋਟੋਨਿਨ ਸ਼ਾਮਲ ਹੁੰਦਾ, ਹਾਰਮੋਨਸ, ਜੋ ਖੁਸ਼ੀ ਦੀਆਂ ਭਾਵਨਾਵਾਂ ਨੂੰ ਵਿੱਚ ਯੋਗਦਾਨ ਪਾਉਂਦਾ, ਯਾਨੀ ਕਿ ਖੁਸ਼ੀ ਦਾ ਜਿਹੜਾ ਹਾਰਮੋਨ ਹੈ, ਜੋ ਸਾਨੂੰ ਖੁਸ਼ੀ ਦਿੰਦਾ। ਅਤੇ ਜਦੋਂ ਤੁਹਾਡੇ ਕੋਲ ਪਹਿਲਾਂ ਘੱਟ ਸੈਰੋਟਿਨ ਹੋਵੇ, ਕਿਉਂਕਿ ਸੂਰਜ ਦੀ ਰੋਸ਼ਨੀ ਜਿਹੜੀ ਆ, ਉਹ ਸੈਰੋਟੋਨਿਨ ਨੂੰ ਨਿਯੰਤਰਿਤ ਕਰਨ ਵਿੱਚ ਹੈਲਪ ਕਰਦੀ ਹੈ, ਅਤੇ ਸਰਦੀਆਂ ਦੇ ਵਿੱਚ ਜਿਹੜੀ ਸੂਰਜ ਦੀ ਰੋਸ਼ਨੀ ਦੀ ਕਮੀ ਹੋ ਜਾਂਦੀ ਹੈ ਅਤੇ ਉਹਦੇ ਨਾਲ ਫਿਰ ਇਹ ਸਿਚੁਏਸ਼ਨ ਵਿਗੜ ਜਾਂਦੀ ਹੈ। ਜੇ ਸਾਨੂੰ ਡਿਪਰੈਸ਼ਨ ਹੋ ਜਾਂਦਾ, ਖੁਸ਼ੀ ਦੀ ਭਾਵਨਾ ਦੀ ਜਗ੍ਹਾ 'ਤੇ ਉਦਾਸ ਮਹਿਸੂਸ ਕਰਦੇ ਹਾਂ ਅਸੀਂ, ਖੁਸ਼ੀ ਵਾਲਾ ਕੰਮ ਵੀ ਸਾਨੂੰ ਚੰਗਾ ਨਹੀਂ ਲੱਗਦਾ, ਖੁਸ਼ੀ ਵਾਲੀ ਕੋਈ ਘਰ ਦੇ ਵਿੱਚ ਖੁਸ਼ੀ ਵੀ ਆਈ ਹੈ ਅਤੇ ਉਹ ਪਰਸਨ ਨੂੰ ਉਹ ਉਨੀ ਖੁਸ਼ੀ ਨਹੀਂ ਹੋਊਗੀ ਜਿੰਨੀ ਉਹਨੂੰ ਪਹਿਲਾਂ ਖੁਸ਼ੀ ਹੁੰਦੀ ਸੀ ਉਸ ਤਰ੍ਹਾਂ ਦੀਆਂ ਘਟਨਾ ਤੋਂ। ਹੁਣ ਵਿਟਾਮਿਨ ਡੀ ਦੀ ਕਮੀ ਹੋ ਜਾਣੀ, ਕਿਉਂਕਿ ਉਹ ਵੀ ਕੀ ਸੂਰਜ ਦੀ ਰੋਸ਼ਨੀ ਘਟਣ ਜਾਣ ਕਾਰਨ, ਜਦੋਂ ਵਿਟਾਮਿਨ ਡੀ ਪੈਦਾ ਕਰਨ ਦੇ ਵਿੱਚ ਸੂਰਜ ਦੀ ਰੋਸ਼ਨੀ ਸਾਨੂੰ ਹੈਲਪ ਕਰਦੀ ਹੈ, ਅਤੇ ਜਦੋਂ ਸਰਦੀਆਂ ਦੇ ਵਿੱਚ ਧੁੱਪ ਘੱਟ ਜਾਂਦੀ ਹੈ ਤਾਂ ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਹੈ। ਉਹ ਤਬਦੀਲੀ ਵੀ ਸਾਡੇ ਜਿਹੜੇ ਹਾਰਮੋਨ ਨੇ, ਜਿਵੇਂ ਸੈਰੋਟੋਨਿਨ ਆ, ਉਹਦੇ ਦੇ ਉੱਪਰ ਜਿਹੜਾ ਵਾ ਉਹ ਅਸਰ ਪਾਉਂਦੀ ਹੈ, ਜੋ ਸਾਡੇ ਮੂਡ ਦੇ ਉੱਪਰ ਜਾ ਕੇ ਫਿਰ ਪ੍ਰਭਾਵ ਪੈਂਦਾ ਉਹਦਾ ਸਿੱਧਾ ਹੀ। ਇੱਕ ਮੈਲੇਟੋਨਿਨ ਬੂਸਟ ਦੇ ਵਿੱਚ ਵੀ ਕੀ ਹੁੰਦਾ ਕਿ ਜਦੋਂ ਮੈਲੇਟੋਨਿਨ ਇੱਕ ਰਸਾਇਣ ਆ ਜਿਹੜਾ ਤੁਹਾਡੀ ਨੀਂਦ ਦੇ ਪੈਟਰਨ ਅਤੇ ਮੂਡ ਨੂੰ ਪ੍ਰਭਾਵਿਤ ਕਰਦਾ। ਜਦੋਂ ਸੂਰਜ ਦੀ ਰੋਸ਼ਨੀ ਦੀ ਕਮੀ ਹੁੰਦੀ ਹੈ ਤੇ ਕੁਝ ਲੋਕਾਂ ਨੂੰ ਮੈਲੇਟੋਨਿਨ ਦੇ ਵੱਧ ਉਤਪਾਦਨ ਨੂੰ ਉਤਸ਼ਾਹਤ ਹੁੰਦੀ ਹੈ, ਯਾਨੀ ਕਿ ਉਹ ਵੱਧ ਹੋ ਜਾਂਦਾ, ਉਹਨੇ ਸਾਨੂੰ ਨੀਂਦ ਲੈ ਕੇ ਆਉਣੀ ਹੈ। ਜੇ ਮੈਲੇਟੋਨਿਨ ਦੀ ਕਮੀ ਆ ਤਾਂ ਨੀਂਦ ਨਹੀਂ ਆਊਗੀ, ਜੇ ਉਹ ਵੱਧ ਹੋ ਗਿਆ ਤਾਂ ਨੀਂਦ ਜ਼ਿਆਦਾ ਆਊਗੀ। ਇਸ ਕਰਕੇ ਸਰਦੀਆਂ ਦੇ ਦੌਰਾਨ ਤੁਸੀਂ ਸੁਸਤ ਅਤੇ ਨੀਂਦ ਮਹਿਸੂਸ ਕਰਦੇ ਹੋ। ਉਹ ਪਰਸਨ ਸਵੇਰੇ ਵੀ ਨੀਂਦ, ਦਿਨੇ ਵੀ ਸੁੱਤਿਆਂ ਵਾਂਗੂ ਰਹੇਗਾ, ਮੰਜੇ ਤੋਂ ਉੱਠਣ ਨੂੰ ਦਿਲ ਨਹੀਂ ਕਰੇਗਾ, ਨਹਾਉਣਾ ਧੋਣਾ, ਤਿਆਰ ਹੋਣਾ, ਜਾਂ ਉਹਦੀ ਸੋਚ ਜਿਹੜੀ ਆ ਉਹ ਬੜੀ ਨੈਗੇਟਿਵ ਹੋ ਜਾਊਗੀ, ਨਕਾਰਾਤਮਕ ਵਿਚਾਰ ਜ਼ਿਆਦਾਤਰ ਉਹਦੇ ਨਾਲ। ਫਿਰ ਜਦੋਂ ਹਰ ਇੱਕ ਗੱਲ ਜਿਹੜੀ ਉਹਨੂੰ ਕਰੋਗੇ, ਉਹਨੂੰ ਸਿੱਧੀ ਗੱਲ ਨੂੰ ਵੀ ਪੁੱਠੀ ਪਾਊਗਾ।
ਤਣਾਅ, ਚਿੰਤਾ ਜਾਂ ਉਹਦੇ ਨੈਗੇਟਿਵ ਜਿਹੜੇ ਵਿਚਾਰ ਨੇ ਆ ਜਾਣਗੇ। ਇਸ ਕਰਕੇ ਇਹ ਹੁਣ ਇਹ ਅਗਰ ਤੁਹਾਨੂੰ ਵੀ ਕਿਸੇ ਨੂੰ ਇੱਦਾਂ ਦੀ ਹੁੰਦੀ ਹੈ ਤਾਂ ਇਹਦੇ ਪਿੱਛੇ ਕੌਣ ਲੋਕ ਨੇ ਕਿ ਜਿਨ੍ਹਾਂ ਨੂੰ ਇਹ ਜ਼ਿਆਦਾ ਹੋ ਸਕਦੀ ਹੈ? ਕਈ ਵਾਰੀ ਇਹਦੇ ਪਿੱਛੇ ਇੱਕ ਮੂਡ ਡਿਸਆਰਡਰ ਹੋਰ ਵੀ ਹੁੰਦੇ ਨੇ, ਜਿਵੇਂ ਮੇਜਰ ਡਿਪਰੈਸ਼ਨ ਡਿਸਆਰਡਰ ਹੈ ਜਾਂ ਬਾਈਪੋਲਰ ਡਿਸਆਰਡਰ ਹੈ। ਡਿਪਰੈਸ਼ਨ ਦੇ ਰੂਪ ਵਿੱਚ ਜਿਵੇਂ ਮਾਨਸਿਕ ਸਿਹਤ ਦੀਆਂ ਸਥਿਤੀਆਂ, ਜਿਵੇਂ ਸਾਈਜ਼ੋਫਰੇਨੀਆ ਵਰਗੇ ਰੋਗ ਵੀ ਇਹਦੇ ਪਿੱਛੇ ਹੋ ਸਕਦੇ। ਜਾਂ ਬੱਦਲਵਾਈ ਅਗਰ ਜ਼ਿਆਦਾ ਰਹਿੰਦੀ ਹੈ, ਜਿੱਥੇ ਧੁੱਪ ਮੰਨ ਲਓ ਮਹੀਨਾ 2 ਮਹੀਨੇ ਤੁਹਾਡੇ ਬੱਦਲਾਂ ਦੇ ਕਾਰਨ ਜਾਂ ਉਹ ਧੁੰਦ ਦੇ ਕਾਰਨ, ਜਿਵੇਂ ਫੌਗਸ ਵਗੈਰਾ ਦੇ ਕਾਰਨ ਸੂਰਜ ਬਿਲਕੁਲ ਨਹੀਂ ਨਿਕਲਦਾ, ਤਦ ਕਰਕੇ ਵੀ ਇਹਦੇ ਲੱਛਣ ਹੋਰ ਵਿਗੜ ਜਾਂਦੇ ਆ। ਹੁਣ ਇਹਦੇ ਅਗਰ ਤੁਹਾਨੂੰ ਵੀ ਕਿਸੇ ਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਕਿ ਤੁਹਾਡਾ ਨੀਅਰ ਡੀਅਰ ਕੋਈ ਘਰ ਦਾ ਮੈਂਬਰ, ਫੈਮਿਲੀ ਦਾ ਕੋਈ ਪਰਿਵਾਰਕ ਜਾਂ ਕੋਈ ਯਾਰ ਦੋਸਤਾਂ ਨੂੰ ਪਤਾ ਲੱਗਦਾ, ਤਾਂ ਉਹਨੂੰ ਤੁਸੀਂ ਮਾਨਸਿਕ ਰੋਗਾਂ ਦੇ ਡਾਕਟਰ ਕੋਲ ਲੈ ਕੇ ਜਾਓ, ਕਿਉਂਕਿ ਇਹਦਾ ਇਲਾਜ ਡਾਕਟਰ ਨੇ ਹੀ ਕਰਨਾ ਹੁੰਦਾ। ਜਾਂ ਤੁਸੀਂ ਆਮ ਆਪਣੇ ਫੈਮਿਲੀ ਡਾਕਟਰ ਕੋਲ ਜਾਂਦੇ ਹੋ, ਉੱਥੇ ਜਾਓ, ਉਹ ਤੁਹਾਨੂੰ ਸਲਾਹ ਦੇ ਦੇਣਗੇ ਜੇ ਲੋੜ ਹੋਈ ਤੇ, ਕਿਉਂਕਿ ਇਹਦੇ ਵਿੱਚ ਮੈਡੀਸਨ ਦੇ ਨਾਲ ਨਾਲ ਲਾਈਟ ਥੈਰੇਪੀ ਵੀ ਦੇਣੀ ਪੈਂਦੀ ਹੈ, ਕੋਈ ਲਾਈਫ ਸਟਾਈਲ ਨੂੰ ਵੀ ਐਕਟਿਵ ਕਰਨਾ ਪੈਂਦਾ। ਅਗਰ ਤੁਹਾਨੂੰ ਜਾਂ ਤੁਹਾਡੇ 'ਚੋਂ ਵੀ ਕਿਸੇ ਨੂੰ ਦੇ ਨੀਅਰ ਡੀਅਰ ਨੂੰ ਕਿਸੇ ਨੂੰ ਹੈ ਪ੍ਰੋਬਲਮ, ਤਾਂ ਇੱਕ ਤਾਂ ਤੁਸੀਂ ਆਪਣੇ ਆਪ ਨੂੰ ਐਕਟਿਵ ਰੱਖੋ, ਆਪਣੀ ਖੁਰਾਕ ਦਾ ਧਿਆਨ ਰੱਖੋ, ਕਾਰਬੋਹਾਈਡਰੇਟਸ ਜ਼ਿਆਦਾ ਨਾ ਖਾਓ। ਅਗਰ ਕਾਰਬੋਹਾਈਡਰੇਟਸ ਜਾਂ ਮਿੱਠੇ ਵਾਲੀਆਂ ਚੀਜ਼ਾਂ ਜ਼ਿਆਦਾ ਖਾਓਗੇ ਤਾਂ ਇਹ ਤੁਹਾਡੀ ਸਿਚੁਏਸ਼ਨ ਹੋਰ ਵਿਗੜ ਸਕਦੀ ਹੈ, ਕਿਉਂਕਿ ਜਿਵੇਂ ਸ਼ੂਗਰ ਦਾ ਕੋਈ ਮਰੀਜ਼ ਆ ਅਤੇ ਕਾਰਬੋ ਜ਼ਿਆਦਾ ਲੈਣ ਨਾਲ ਉਹਦੀ ਸ਼ੂਗਰ ਜੋ ਵਿਗੜ ਗਈ, ਸ਼ੂਗਰ ਦੇ ਫਿਰ ਬੁਰੇ ਅਸਰ ਵੀ ਨਾਲ ਪੈਣੇ ਸ਼ੁਰੂ ਹੋ ਜਾਂਦੇ ਆ। ਤੁਸੀਂ ਡਾਕਟਰ ਕੋਲ ਜਾਓ, ਡਾਕਟਰ ਤੁਹਾਨੂੰ ਜਿੰਨੀ ਕੁ ਮੈਡੀਸਨ ਦੀ ਲੋੜ ਹੈ ਉਹ ਨਾਲ ਦੇਣਗੇ। ਆਪਣੇ ਆਪ ਲੈ ਕੇ ਕੋਈ ਉਦਾਸੀ ਦੀ ਦਵਾਈ ਨਾ ਖਾਓ, ਉਹ ਤੁਹਾਡਾ ਨੁਕਸਾਨ ਕਰ ਸਕਦੀ ਹੈ। ਕੈਮਿਸਟ ਕੋਲੋਂ ਲੈ ਕੇ ਵੀ ਕੋਈ ਉਦਾਸੀ ਦੀ ਜਾਂ ਕਿਸੇ ਤਰ੍ਹਾਂ ਦੀ ਕੋਈ ਦਵਾਈ ਨਾ ਖਾਓ, ਡਾਕਟਰ ਦੀ ਸਲਾਹ ਜ਼ਰੂਰ ਲਓ, ਕਿਉਂਕਿ ਇਹਦੇ ਵਿੱਚ ਕਈ ਵਾਰੀ ਲਾਈਟ ਥੈਰੇਪੀ ਵੀ ਦੇਣੀ ਪੈਂਦੀ ਹੈ ਜਿੱਥੇ ਜ਼ਿਆਦਾ ਧੁੱਪ ਦੀ ਕਮੀ ਹੈ। ਅਗਰ ਤੁਹਾਡੇ ਇੱਦਾਂ ਦੀਆਂ ਨਿਸ਼ਾਨੀਆਂ ਆਉਂਦੀਆਂ ਤਾਂ ਤੁਸੀਂ ਆਪਣੇ ਆਪ ਨੂੰ ਕੋਸ਼ਿਸ਼ ਕਰੋ ਕਿ ਉੱਠ ਕੇ ਸੈਰ ਕਰਨੀ, ਕੋਈ ਐਕਸਰਸਾਈਜ਼ ਕਰਨੀ ਆ ਜਾਂ ਆਪਣੀ ਰੋਜ਼ਮੱਰਾ ਤੁਹਾਡੀ ਜ਼ਿੰਦਗੀ ਦੇ ਜਿਹੜੇ ਕੰਮ ਆ ਉਹਨਾਂ ਨੂੰ ਕਰਦੇ ਰਹੋ। ਚੰਗਾ ਲਿਟਰੇਚਰ, ਕੋਈ ਮੈਗਜ਼ੀਨ ਜਾਂ ਕੋਈ ਧਾਰਮਿਕ ਜਾਂ ਕੋਈ ਸੋਸ਼ਲ, ਜੋ ਵੀ ਤੁਹਾਨੂੰ ਪੜ੍ਹਨ ਨੂੰ ਚੰਗਾ ਲੱਗਦਾ ਉਹ ਪੜ੍ਹਦੇ ਰਹੋ। ਆਪਣੀ ਦਿਲਚਸਪੀ ਜਿਹੜੀ ਆ ਉਹਨੂੰ, ਆਪਣੇ ਸ਼ੌਂਕ ਨੂੰ ਜਗਾ ਕੇ ਰੱਖੋ। ਧੁੱਪ ਅਗਰ ਨਿਕਲਦੀ ਹੈ ਤਾਂ ਬਾਹਰ ਧੁੱਪ ਦੇ ਵਿੱਚ ਜ਼ਰੂਰ ਬੈਠੋ, ਧੁੱਪ ਦੇ ਵਿੱਚ ਸੈਰ ਕਰੋ, ਗਾਰਡਨ ਦੇ ਵਿੱਚ ਜਾਓ। ਉਹਦੇ ਨਾਲ ਵੀ ਕਾਫੀ ਹੱਦ ਤੱਕ ਆਪਣਾ ਰੂਟੀਨ ਦਾ ਤਿਆਰ ਹੋਣਾ, ਨਹਾਉਣਾ ਧੋਣਾ ਉਹ ਕਾਬੂ ਰੱਖੋ, ਉਹਨੂੰ ਨਾ ਟੁੱਟਣ ਦਿਓ। ਅਤੇ ਅਗਰ ਤੁਹਾਡੇ ਉਹ ਰੋਜ਼ਮੱਰਾ ਦੀ ਜ਼ਿੰਦਗੀ ਤੋਂ ਤੁਸੀਂ ਪਿੱਛੇ ਹਟ ਗਏ ਜਾਂ ਸਮਾਜਿਕ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਣ ਤੋਂ ਪਿੱਛੇ ਹਟ ਗਏ, ਤਾਂ ਤੁਹਾਡਾ ਰੋਗ ਹੋਰ ਵੀ ਜ਼ਿਆਦਾ ਵਧੇਗਾ, ਜੋ ਕਿ ਤੁਹਾਡੇ ਵਾਸਤੇ ਨੁਕਸਾਨਦਾਇਕ ਹੋ ਸਕਦਾ। ਇੱਕ ਤਾਂ ਸੈਰ ਜ਼ਰੂਰ ਕਰੋ, ਅਗਰ ਬਾਹਰ ਮੌਸਮ ਖਰਾਬ ਹੈ ਤਾਂ ਤੁਸੀਂ ਆਪਣੇ ਘਰ ਦੇ ਅੰਦਰ ਵੀ ਸੈਰ ਕਰ ਸਕਦੇ ਹੋ ਜਾਂ ਛੋਟੀ ਮੋਟੀਆਂ ਕੋਈ ਐਕਸਰਸਾਈਜ਼, ਲੱਤ ਬਾਹਾਂ ਹਿਲਾਉਣੀਆਂ ਕਰਨੀਆਂ, ਉਹ ਤੁਸੀਂ ਕਰ ਸਕਦੇ ਹੋ। ਉਹ ਜ਼ਰੂਰ ਕਰੋ। ਬਿਲਕੁਲ ਢੇਰੀ ਢਾਹ ਕੇ ਨਾ ਬੈਠੋ, ਐਕਟਿਵ ਲਾਈਫ ਸਟਾਈਲ ਆਪਣਾ ਰੱਖੋ। ਜ਼ਿਆਦਾ ਕਾਰਬੋਹਾਈਡਰੇਟਸ ਵਾਲੀਆਂ ਵਸਤੂਆਂ ਖਾਣ ਪੀਣ ਵਾਲੀਆਂ ਨਾ ਖਾਓ। ਟਾਕ ਥੈਰੇਪੀ ਦੀ ਵੀ ਇੱਕ ਆਪਣੇ ਫੈਮਿਲੀ ਮੈਂਬਰਸ ਨਾਲ ਜਾਂ ਆਪਣੇ ਸਮਾਜ ਦੇ ਵਿੱਚ ਆਂਢੀਆਂ ਗੁਆਂਢੀਆਂ ਨਾਲ ਗੱਲਾਂ ਬਾਤਾਂ ਚੰਗੀਆਂ ਪੋਜ਼ੀਟਿਵ ਜਿਹੜੀਆਂ ਵਾ ਉਹ ਕਰਦੇ ਰਹੋ। ਤਾਂ ਡਾਕਟਰ ਨੂੰ ਜ਼ਰੂਰ ਮਿਲੋ। ਡਾਕਟਰ ਦੀ ਸਲਾਹ ਨਾਲ ਅਗਰ ਕੋਈ ਦਵਾਈ ਦੀ ਲੋੜ ਹੈ ਤਾਂ ਤੁਹਾਡੇ ਡਾਕਟਰ ਐਡਵਾਈਸ ਕਰਨਗੇ। ਆਪਣੇ ਆਪ ਕੋਈ ਇੱਧਰੋਂ ਉੱਧਰੋਂ ਲੈ ਕੇ ਦਵਾਈ ਨਾ ਖਾਓ, ਉਹ ਤੁਹਾਡੇ ਹਾਲਾਤਾਂ ਨੂੰ, ਤੁਹਾਡੇ ਲੱਛਣਾਂ ਨੂੰ ਵਿਗਾੜ ਸਕਦੇ ਆ। ਅੱਜ ਇੰਨਾ ਹੀ, ਕੱਲ੍ਹ ਨੂੰ ਫਿਰ ਮਿਲਾਂਗੇ। ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਵੀਡੀਓ ਨੂੰ। ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਕਹਿ ਕੇ ਚੈਨਲ ਦੀ ਸਬਸਕ੍ਰਿਪਸ਼ਨ ਵਧਾਓ, ਆਪ ਜੀ ਦੀ ਮਿਹਰਬਾਨੀ ਹੋਵੇਗੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।